ਹੋਈ ਜ਼ਿੰਦਗੀ ਚੰਗੀ ਨਹੀਂ ਲੱਗਣਾ ਕਰਦੀ। ਸਾਰੇ ਨੂੰ ਆਪਣੇ ਸਰੀਰ ਦੇ ਨਾਲ ਬੜਾ ਪਿਆਰ ਹੁੰਦਾ, ਤੁਹਾਡਾ ਕੋਈ ਪ੍ਰੇਮ ਨਹੀਂ ਹੈ। ਸਤਿਗੁਰ ਮਹਾਰਾਜ ਕਹਿੰਦੇ, ਭਾਈ ਤੂੰ ਆਪਣਾ ਕਰਮ ਕਰਨਾ ਕਰ। ਉਸ ਸਮੇਂ ਸਤਿਗੁਰਾਂ ਨੇ ਬਚਨ ਉਚਾਰੇ ਤੇ ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਨਾ, ਮਹਾਰਾਜ ਉਚਾਰਨ ਕਰਦੇ ਨੇ, ਜਦੋਂ ਤੇਗ ਮਾਰ ਲੱਗਿਆ ਹੈ ਉਹ ਦੈਂਤ, ਉਹ ਜਲਾਲ ਕਹਿਣ ਲੱਗੇ, ਮਹਾਰਾਜ ਭਾਈ ਮੈਂ ਹਾਂ ਤੇਗ, ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ, ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਣੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਹਿਆ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਬਹੂ ਰੰਗਿਆ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਇਹ ਸਤਿਗੁਰ ਮਹਾਰਾਜ ਨੇ ਖਾਲਸਾ ਜੀ ਕਹਿਣਾ ਕੀਤਾ। ਤੇ ਉਹ ਤੋਂ ਬਾਅਦ ਜਫਰਨਾਮੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰ ਦਿੱਤਾ। ਮਹਾਰਾਜ ਕਹਿੰਦੇ, ਤੁਰਾ ਗਰ ਨਜ਼ਰ ਹਸਤ ਲਸ਼ਕਰ ਬਾਜ਼ਾਰ ਕੇ ਮਾਰਾ ਨਿਗਾਹ ਹੈ ਅਸਤ ਜਸਦਾ ਸ਼ੁਕਰ। ਕਾਹਦਾ ਹੰਕਾਰ ਕਰਦਾ? ਤੈਨੂੰ ਹੰਕਾਰ ਹੈ ਫੌਜ ਦਾ, ਤੂੰ ਸਾਡੇ ਸਾਹਮਣੇ ਫੌਜ ਦਾ ਹੰਕਾਰ ਕਰਦਾ ਏ। ਕੀ ਹੋ ਗਿਆ? ਸਾਡੇ ਪੁੱਤਰ ਮਾਰ ਦੇਣਾ ਕਿਤੇ ਸ਼ਹੀਦੀ, ਸਾਡੇ ਪੁੱਤਰ ਪਾ ਕੇ।